ਗੁਰ ਕਾ ਸਬਦੁ ਰਾਖੁ ਮਨ ਮਾਹਿ, ਨਾਮ ਸਿਮਰ ਚਿੰਤਾ ਸਭ ਜਾਹੀ। ਹੇ ਗੁਰਮੁਖ ਪਿਆਰੇ ਜੀਓ, ਗੁਰੂ ਦੇ ਸ਼ਬਦ ਦੀ ਕਮਾਈ ਦੇ ਨਾਲ, ਭਾਵ ਗੁਰੂ ਦਾ ਸ਼ਬਦ ਹਿਰਦੇ ਟਿਕ ਜੇ, ਸੁਮਤ ਗ੍ਰਹਿਣ ਹੋ ਜੇ, ਗੁਰਮਤਿ ਦੇ ਧਾਰਨੀ ਬਣਿਆ ਨਾਮ ਜਪਣ ਦੇ ਨਾਲ, ਜਿਉਂ-ਜਿਉਂ ਨਾਮ ਸਿਮਰਨ ਹੋਏਗਾ, ਮਨ ਨਿਰਮਲ ਹੋਏਗਾ, ਸੋਚ ਗੁਰਮਤਿ ਅਨੁਸਾਰ ਬਣ ਜਾਣੀ ਹੈ ਤੇ ਸਾਰੀਆਂ ਚਿੰਤਾਵਾਂ, ਝਰੋਖੇ, ਕਲੇਸ਼ ਉਹ ਦੂਰ ਹੋ ਜਾਂਦੇ ਨੇ। ਸਹਿਜ ਸੁਭਾਏ ਜੀਵਨ ਆਨੰਦਮਈ, ਸੁਖਮਈ ਤੇ ਪਰਮ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਲੀਨ ਹੋ ਕੇ ਆਨੰਦ ਮਾਣਦਾ ਹੈ ਜੀ।